ਭੇੜਿ ਮਚਿਆ ਬੀਰਾਲੀ ਦੁਰਗਾ ਦਾਨਵੀਂ।
ਯੋਧਿਆਂ 'ਚ, ਵੀਰਾਂ ਦੇ ਵਿੱਚ, ਸੂਰਮਿਆਂ 'ਚ ਭੇੜ ਮਚਿਆ ਦੁਰਗਾ ਦਾਨਵਾਂ ਦੇ ਵਿੱਚ। ਦੁਰਗਾ ਦਾਨਵਾਂ 'ਚ ਦੇਖੋ, ਇੱਥੇ ਦੇਵਤੇ ਨਹੀਂ ਹੈ ਬਿਲਕੁਲ ਵੀ। ਦੇਵਤੇ ਇਸ ਗਿਆਨ ਚਰਚਾ 'ਚ ਹਿੱਸਾ ਨਹੀਂ ਲੈ ਸਕਦੇ, ਭਰਮ ਦਾ ਨਾਸ ਹੈ। ਦੁਰਗਾ ਦਾਨਵੀ ਹੈ ਭੇੜ ਮਚਿਆ। ਹਾਂ, ਜਿਹਨਾਂ ਨੂੰ ਇਹਨਾਂ ਗੱਲਾਂ ਦੀ ਸਮਝ ਨਹੀਂ ਹੈ, ਉਹ ਇਹਨੂੰ ਅਰਥਾ ਕਿਵੇਂ ਲੈਣਗੇ? ਇਹ ਤਾਂ ਬਹੁਤ ਔਖੀ ਹੈ। ਅਜੋਂ ਵੀ ਕੋਈ ਗੱਲਾਂ ਸਮਝ ਤੇ ਬਾਹਰ ਨੇ, ਪੂਰਾ ਖੁਲਾਸਾ ਹੋਇਆ ਨਹੀਂ ਇਹਦਾ। ਮੈਂ ਮੰਨ ਲਾਂ ਵੀ ਪੂਰਾ ਖੁਲਾਸਾ ਹੋ ਗਿਆ, ਅਜੇ ਹੋਇਆ ਨਹੀਂ ਹੈ। ਸਿਰਫ ਜਿੰਨੀ ਕੁ ਸਮਝ ਆਈ ਉਨੀ ਗੱਲ ਕੀਤੀ ਹੈ। ਇਹ ਗੱਲ ਤੋਂ ਬਹੁਤ ਗਾਹਾਂ ਹੈ। ਜਿੰਨੀ ਗੁਰਬਾਣੀ ਦੀ ਸਮਝ ਆ, ਉਹਦੇ ਨਾਲ ਅਸੀਂ ਅਰਥ ਕਰਦੇ ਹਾਂ ਬੁੱਝ ਕੇ। ਇਹਨੂੰ ਤਾਂ ਜਿੰਨੀ ਮਰਜ਼ੀ ਦੂਰ ਲੈ ਜਾ, ਪਰ ਜੇ ਜ਼ਿਆਦਾ ਦੂਰ ਲੈ ਜਾਈਏ, ਪੱਲਾ ਕਿਸੇ ਦੇ ਕੁਝ ਨਹੀਂ ਪੈਣਾ। ਜੇ ਇਹਨੂੰ ਗਹਿਰਾਈ 'ਚ ਜ਼ਿਆਦਾ ਲੈ ਜਾਈਏ, ਸੁਣਨ ਵਾਲਿਆਂ ਦੇ ਪੱਲੇ ਕੱਖ ਨਹੀਂ ਰਹਿਣਾ। ਬਹੁਤ ਕਈ ਜਗ੍ਹਾ ਮੈਂ ਖੁਦ ਵੀ ਨਹੀਂ ਜ਼ਿਆਦਾ ਖੁਲਾਸਾ ਕਰਦਾ। ਉਹ ਬੰਦੇ ਇੰਨੇ ਦੂਰ ਖੜੇ ਹੋਣਗੇ, ਉਹਨਾਂ ਨੂੰ ਲੱਗੂ ਫਰਜ਼ੀ ਜਿਹੀ ਗੱਲ ਹੈ। ਗੱਲ ਫਰਜ਼ੀ ਨਾ ਲੱਗੇ, ਇਸ ਕਰਕੇ ਨੇੜੇ ਹੀ ਅਰਥ ਕਰਦੇ ਅਜੋ। ਉਹਨਾਂ ਲੋਕਾਂ ਖਾਤਰ ਜਿਨ੍ਹਾਂ ਨੂੰ ਆਪਦੀ ਪੂਰੀ ਸਮਝ ਹੈ, ਉਹਨਾਂ ਕੋਲ ਗੱਲ ਹੋਰ ਹੋਊਗੀ ਕਰਨ ਵਾਲੀ। ਉਹ ਉਹਨਾਂ ਨੂੰ ਸਮਝ ਹੈ ਨਾ ਵੀ ਗੱਲ ਕਿੱਥੇ ਹੈ। ਜਿਨ੍ਹਾਂ ਨੂੰ ਪੂਰੀ ਸਮਝ ਹੋ ਜੂ, ਉਹਨਾਂ ਨਾਲ ਆਪਸ ਵਿੱਚ ਹੀ ਜਦ ਚਰਚਾ ਕਰਾਂਗੇ ਤਾਂ ਗੱਲ ਹੋਰ ਹੁੰਦੀ। ਇੱਥੇ ਮੋਟੀ ਮੋਟੀ ਗੱਲ ਦੱਸਣੀ ਪਊਗੀ ਬਸ। ਇਹ ਮੋਟੇ ਮੋਟੇ ਅਰਥ ਨੇ, ਇਹ ਬਹੁਤੇ ਬਰੀਕ ਅਰਥ ਨਹੀਂ ਹਨ ਇਹ। ਗੁਰਬਾਣੀ ਦੇ ਵੀ ਮੋਟੇ ਅਰਥ ਨੇ, ਬਰੀਕ ਵੀ ਨੇ, ਉਦੋਂ ਬਰੀਕ ਵੀ ਨੇ, ਜਿੰਨੇ ਮਰਜ਼ੀ ਬਰੀਕ ਕਰੀ ਜਾਓ ਗੁਰਬਾਣੀ ਦੇ। ਜੇ ਗੁਰਬਾਣੀ ਦੇ ਵੀ ਬਰੀਕ ਅਰਥਾਂ ਚਲੇ ਜਾਈਏ, ਸਮਝ ਨਹੀਂ ਆਉਣੀ ਕਿਸੇ ਦੇ। ਉਹ ਫਿਰ ਉਸ ਸਟੇਜ ਦਾ ਆਦਮੀ ਸਮਝਦਾ ਉਹਨੂੰ। ਹੁਣ ਇਹ ਗੱਲਾਂ ਕਿੱਥੇ ਦੀਆਂ ਨੇ? ਗੱਲਾਂ ਜੰਗ ਦੀਆਂ ਹੋ ਰਹੀਆਂ ਨੇ। ਹੈ ਤਾਂ ਜੰਗ, ਪਰ ਹੈ ਵਿਵੇਕ ਦੀ ਹੈ, ਬੁੱਧੀ ਦੀ, ਗਿਆਨੀ ਦੀ ਔਰ ਭਰਮ ਗਿਆਨੀ ਦੀ ਜੰਗ ਹੈ। ਗਿਆਨ ਚਰਚਾ ਹੈ, ਜਿਵੇਂ ਸਿੱਧ ਗੋਸ਼ਟੀ ਹੈ। ਸਾਰੇ ਸੰਤਾਂ ਸਾਧਾਂ ਕੋਲ ਗਏ ਨੇ ਗੁਰੂ ਗੋਸ਼ਟੀ ਕਰਨ, ਇਹ ਉਹ ਗੋਸ਼ਟੀ ਦੀ ਗੱਲ ਹੈ। ਇਹ ਤਾਂ ਗੋਸ਼ਟੀ ਹੈ। ਬਾਹਰ ਤਾਂ ਲਿਖਿਆ ਇਹਨੂੰ ਕਿ ਚੜ੍ਹ ਕੇ ਰਾਖਸ਼ ਆਏ ਨੇ, ਜਦ ਵੀ ਆਏ ਨੇ, ਜਦ ਗੁਰੂ ਸਾਹਿਬ ਗਏ ਨੇ, ਚੜ੍ਹ ਕੇ ਨਹੀਂ ਗਏ, ਸਮਝਾਉਣ ਗਏ ਨੇ। ਗੋਸ਼ਟੀ ਉੱਥੇ। ਦੋ ਗੱਲਾਂ ਦਾ ਫਰਕ ਹੈ। ਗੋਸ਼ਟੀ ਹੁੰਦਾ ਜੀ ਜੋ ਕੁਝ ਕੱਢੀਦਾ ਹੁੰਦਾ। ਜਿਹੜੇ ਜਿੱਤਣ ਵਾਸਤੇ ਕਰਦੇ ਨੇ, ਦੂਏ ਨੂੰ ਜਲੀਲ ਕਰਨ ਵਾਸਤੇ ਕਰਦੇ ਨੇ, ਉਹ ਵਾਰ ਹੁੰਦੀ ਹੈ।
ਜਿੱਤ ਹਾਰ ਉੱਥੇ ਗੁਰ ਆਦਿ ਗੁਰੂ ਗ੍ਰੰਥ ਸਾਹਿਬ ਜਿੱਤ ਹਾਰ ਦੀ ਕੋਈ ਗੱਲ ਨਹੀਂ, ਇੱਥੇ ਜਿੱਤ ਹਾਰ ਦੀ ਗੱਲ ਹੈ। ਕਿਉਂ? ਜਦੋਂ ਖਾਲਸਾ ਫਰਜ਼ ਕੀਤਾ ਇੱਕ ਤੋਂ ਇੰਨਾ ਹਾਵੀ ਹੋ ਜਵੇ ਜਿਵੇਂ ਸੀ ਹੁੰਦਾ, ਇਹਦੀ ਸ਼ਕਤੀ ਹੋ ਜਵੇ, ਫਿਰ ਜਿਹੜੇ ਦੂਏ ਨੇ ਧਰਮ ਉਹਨਾਂ ਨਾਲ ਗੋਸ਼ਟੀ ਕਰੀ ਦੀ ਹੁੰਦੀ। ਇਹ ਗੋਸ਼ਟੀ ਉਹ ਕਰੂ ਖਾਲਸਾ। ਦੂਏ ਜਦ ਆਉਂਦੇ ਨੇ ਉਹ ਚੜ੍ਹ ਕੇ ਆਉਣਗੇ। ਪਰਮ ਗਿਆਨੀ ਚੜ੍ਹ ਕੇ ਆਉਂਦੇ ਨੇ ਹਮੇਸ਼ਾ, ਸਮਝਣ ਵਾਸਤੇ ਨਹੀਂ ਆਉਂਦੇ ਹੁੰਦੇ, ਚੜ੍ਹ ਕੇ ਆਉਂਦੇ ਹੁੰਦੇ ਸਾਬਤ ਕਰਨ ਵਾਸਤੇ। ਉਹ ਮੁਸਲਮਾਨ ਨੂੰ ਵੀ ਭਰੋਸਾ ਹੋ ਗਿਆ ਸੀਗਾ, ਐਵੇਂ ਗਲਤ ਕਹੀ ਗਏ ਸਿੱਖਾਂ ਨੂੰ ਵੀ ਸਿੱਖਾਂ ਦਾ ਧਰਮ ਉੱਚਾ, ਧਰਮ ਸਾਡਾ ਹੀ ਉੱਚਾ। ਸਿੱਖਾਂ ਨੂੰ ਤਾਂ ਨੌਲੇਜ ਕੋਈ ਨਹੀਂ ਹੈ ਵੀ ਇਹਨਾਂ ਦੇ ਅਰਥ ਸਮਝੀਏ, ਅਰਥ ਕੀ ਨੇ, ਫਿਰ ਇਹਨਾਂ ਨੂੰ ਆਪਣੇ ਸਮਝਾਈਏ ਅਰਥ। ਅਸੀਂ ਇਹਨਾਂ ਤੋਂ ਸੁਪੀਰੀਅਰ ਬਣ ਜਾਈਏ, ਸਾਡਾ ਧਰਮ ਸੁਪੀਰੀਅਰ ਹੈ, ਨਾਨਕ ਵਾਲਾ ਸੁਪੀਰੀਅਰ ਨਹੀਂ ਸੀ, ਉਹਨੂੰ ਇਹ ਭੁਲੇਖਾ ਸੀ। ਉਹ ਇੱਕ ਕਿਸਮ ਦਾ ਇਸ ਦੁਬਾਰਾ ਕਿਉਂ ਨਹੀਂ ਆਇਆ? ਦੁਬਾਰਾ ਇਸ ਕਰਕੇ ਨਹੀਂ ਆਇਆ, ਉਹ ਤਾਂ ਆਪ ਜਿੱਤਣ ਆਇਆ ਸੀ, ਹਾਰਨ ਥੋੜੀ ਆਇਆ ਸੀ। ਗਿਆ ਹਾਰ, ਉਹ ਹਾਰ ਮੰਨਦਾ ਸੀ, ਉਹ ਹਾਰ ਮੰਨ ਗਿਆ। ਕਿਉਂ? ਉਹਦੇ ਸਵਾਲ ਸੀ, ਮੈਨੂੰ ਵੀ ਸਵਾਲ ਕਰਨਾ ਪਿਆ। ਮੈਂ ਕਿਹਾ ਵੀ ਸਿਰਫ ਗੁਰਬਾਣੀ ਦੇ ਵਿੱਚ ਆਤਮ ਗਿਆਨ ਹੈ, ਹੋਰ ਕਿਸੇ ਗ੍ਰੰਥ 'ਚ ਆਤਮ ਗਿਆਨ ਨਹੀਂ ਹੈ। ਉਹ ਕਹਿੰਦਾ ਸਾਡੇ ਹੈਗਾ, ਮੈਂ ਤੁਹਾਡੇ ਹੈ ਨਹੀਂ। ਆਤਮ ਤੁਹਾਡੇ ਆਤਮਾ ਦਾ, ਪਰਮੇਸ਼ਰ ਦਾ ਗਿਆਨ ਤੁਹਾਡੇ ਹੈ ਨਹੀਂ, ਖੁਦਾ ਦਾ ਗਿਆਨ ਵੀ ਹੈ ਨਹੀਂ। ਆਤਮਾ ਨੂੰ ਛੱਡੋ, ਖੁਦਾ ਦਾ ਗਿਆਨ ਹੈ ਨਹੀਂ ਤੁਹਾਡੇ। ਨੋ ਹੈ ਖੁਦਾ ਦਾ, ਸੁਣਿਆ ਸੁਣਾਈਆਂ ਗੱਲਾਂ ਕਹਿੰਦੇ ਹੋ ਤੁਸੀਂ। ਜਿਵੇਂ ਸੰਸਾਰ ਦੀ ਰਚਨਾ ਹੋਈ ਆ ਉਹ ਵੀ ਗਲਤ ਹੈ ਉਹਨਾਂ ਦੀ, ਉੱਥੇ ਤਾਂ ਗਏ ਨਹੀਂ ਅਸੀਂ। ਇਸਲਾਮ ਇਹ ਈਸਾਈ ਕਿਉਂ ਫੇਲ ਹੋਏ ਨੇ? ਰਚਨਾ ਦੀ ਗੱਲ ਗਲਤ ਕਰਤੀ ਤਾਂ ਫੇਲ ਹੋਏ ਨੇ। ਹਿੰਦੂਆਂ ਨਾਲ ਉਲਟ ਕਰਨੀ ਸੀ ਘਰ ਬੈਠੇ, ਉਹ ਵੀ ਗਲਤ ਹੈ, ਇਹ ਵੀ ਗਲਤ ਹੈ। ਗੁਰਬਾਣੀ ਨੇ ਹੋਰ ਗੱਲ ਕੀਤੀ, ਉੱਥੇ ਤਾਂ ਜੋ ਪਹੁੰਚੇ ਨਹੀਂ। ਮੈਂ ਦੁਨਿਆਵੀ ਗੱਲ ਤਾਂ ਕੀਤੀ ਹੋਣੀ। ਖੁਦਾ ਕੀ ਹੈ ਇਹ ਗਿਆਨ ਨਹੀਂ ਕਰਾ ਰਹੀ ਕੁਰਾਨ ਕਿਤੇ ਵੀ। ਉਹ ਕਹਿੰਦਾ ਕਰਾ ਰਹੀ ਹੈ, ਉਹ ਦੱਸ ਰਹੀ ਹੈ, ਉਹਦੇ ਗੁਣ ਦੱਸ ਰਹੀ ਹੈ, ਸੁਣੇ ਸੁਣਾਏ ਹੋਏ ਨੇ ਜਿਹੜੇ ਪਹਿਲਾਂ ਲਿਖੇ ਹੋਏ ਨੇ। ਨਵੀਂ ਗੱਲ ਦੱਸੋ ਕੀ ਦੱਸੀ ਹੈ ਕੁਰਾਨ? ਖੁਦਾ ਕਿਹਾ ਜਾਏ, ਉਹਦਾ ਰੂਪ ਕੀ ਹੈ, ਕਿੱਥੋਂ ਮਿਲਦਾ, ਕੀ ਹੁੰਦਾ, ਇਹਦੇ ਬਾਰੇ ਹੈ ਕੋਈ ਗਿਆਨ? ਨਹੀਂ ਹੈ। ਤੂੰ ਕਦੇ ਕਹਿਣਾ ਸਾਡੇ ਗੱਲੇ ਹੈ ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ। ਸਾਡਾ ਵਿਸ਼ਾ ਇਹ ਹੈ। ਉਹਨੇ ਕਿਹਾ ਵੀ ਬਿਲਕੁਲ ਇਹ ਗੱਲ ਹੈ ਜਿਹੜਾ ਸੁਪੀਰੀਅਰ ਹੈ ਧਰਮ, ਪਰ ਫਿਰ ਉਹਨੂੰ ਕੀ ਲੋੜ ਸੀ ਆਉਣ ਦੀ? ਫਿਰ ਤਾਂ ਉਹਦੇ ਖਿਲਾਫ ਚਲੀ ਗਈ ਗੱਲ।
ਉਹਨੇ ਕਿਹਾ ਵੀ ਇਹ ਤਾਂ ਸੁਪੀਰੀਅਰ ਹੋ ਜਾਊਗਾ, ਫਿਰ ਹੋ ਗਿਆ ਤਾਂ ਸੁਪੀਰੀਅਰ, ਅਸੀਂ ਤਾਂ ਡਾਊਨ ਹੋ ਗਏ।
ਮਾਰ ਮੱਚੀ ਮੁਹਰਾਲੀ ਅੰਦਰ ਖੇਤ ਦੈ।
ਮਾਰ ਮੱਚੀ ਮੁਹਰਾਲੀ ਅੰਦਰ ਖੇਤ ਦੇ, ਖੇਤ ਵਿੱਚ ਮੁਹਰਾਲੀ ਮਾਰ ਹੈ। ਹੁਣ ਇਹ ਕੀ ਮੁਹਰਾਲੀ ਮਾਰ ਹੁੰਦੀ ਹੈ ਬਈ? ਜੋ ਤੈਨੂੰ ਮਾਰਨ ਮੂੰਹ ਕੀ ਉਹ ਮਾਰ ਹੈ।
ਮੁਹਰਾਲੀ
ਮੂੰਹ ਦੀਆਂ ਗੱਲਾਂ ਨੇ ਬਸ, ਇਹ ਮੂੰਹ ਦੀ ਮਾਰ ਹੈ, ਹੋਰ ਕੀ ਹੈ? ਉਹ ਕਹਿੰਦਾ ਮੂੰਹ ਦੀ ਮਾਰ ਬੜੀ ਮਾਰਦਾ ਹੈ, ਇਹ ਮੂੰਹ ਦੀ ਮਾਰ ਹੈ, ਹੋਰ ਕੁਝ ਨਹੀਂ, ਲੜਾਈ ਨਹੀਂ ਹੈਗੀ। ਮੁਹਰਾਲੀ ਤਾਂ ਲਿਖਿਆ ਹੋਇਆ, ਉਹਨੇ ਨੇ ਲਿਖਿਆ ਉਹ ਬੋਲਿਆ ਆ ਕੀ ਲਿਖਿਆ ਨੇ, ਲਿਖਦਾ ਠੀਕ ਵਾਲੇ ਨੇ।
ਬਰਛੀਆਂ ਹੱਥਾਂ ਵਿੱਚ ਲੈ ਕੇ ਸੂਰਮੇ ਜੰਗ ਵਿੱਚ ਰੁੱਝ ਗਏ।
ਲੈ ਕਿੱਥੇ ਇਹ ਤਾਂ ਹੋਰ ਅੰਡ ਵੱਡੇ ਪੰਡਤ ਹੈ ਨਾ ਇਹ, ਵਿਦਵਾਨਾਂ ਨੂੰ ਕੀ ਪਤਾ, ਇਹ ਸਾਰੀ ਗੱਲ ਬੁੱਝਣ ਵਾਲੀ ਹੈ। ਮੁਹਰਾਲੀਆ ਮੂੰਹ ਦੀ ਮਾਰ ਹੈ, ਆਦਾਨ ਪ੍ਰਦਾਨ ਗੱਲਾਂ ਦਾ, ਸਿਰਫ ਹੋਰ ਕੁਝ ਨਹੀਂ ਹੈਗਾ। ਹਾਂਜੀ।
ਮਾਰ ਮੱਚੀ ਮੁਹਰਾਲੀ ਅੰਦਰ ਖੇਤ ਦਾ, ਜਣ ਨਟ ਲੱਥੇ ਛਾਲੀ ਢੋਲ ਵਜਾਏ ਕੈ।
ਹਾਂ, ਜਿਵੇਂ ਨਾ ਢੋਲ ਵਜਾ ਕੇ ਛਾਲ ਮਾਰਦਾ ਨਾ ਪੁੱਠੀ, ਐ ਪੱਟ ਜਾਂਦੇ ਨੇ, ਇੱਕ ਗੱਲ ਤੇ ਹਾਰਦੇ ਨੇ, ਦੂਜੀ ਤੇ ਚਲੇ ਜਾਂਦੇ ਨੇ, ਦੂਜੀ ਤੇ ਹਾਰਦੇ ਨੇ, ਤੀਜੀ ਤੇ ਚਲੇ ਜਾਂਦੇ ਨੇ, ਇੱਕ ਤਾਂ ਨਹੀਂ ਖੜਦੇ, ਪਲਟੀਆਂ ਮਾਰਦੇ ਨੇ, ਪਲਟੀਆਂ। ਜਿਹੜੇ ਸ਼ਾਤਰ ਦਿਮਾਗ ਆਦਮੀ ਹੁੰਦੇ ਨੇ ਨਾ, ਉਹ ਟਿਕ ਕੇ ਚਰਚਾ ਨਹੀਂ ਕਰਦੇ, ਪਲਟੀਆਂ ਮਾਰਦੇ ਨੇ। ਇਹ ਪਲਟੀਆਂ ਮਾਰਨ ਲੱਗੇ ਹੁਣ, ਜਦ ਡਾਂ ਕਿਤੇ ਵੀ ਪੈਰ ਲੱਗੇ ਵੀ ਪਲਟੀਆਂ ਮਾਰਦੇ ਨੇ।